ਡੇਰੀ ਫਾਰਮ ਤਾਂ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਹੈ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼ਰੀ ਤਰਨਤਾਰ ਸਾਹਿਬ ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਛਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆਂ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪੰਜ ਜਾਗ ਮੱਝਾਂ ਦੇ ਵਿੱਚ ਦਿਖਾਵਾਂਗੇ ਇੱਕ ਮੱਝ ਦੋਸਤੋ ਟੋਕੜ ਗੱਭਰ ਹੋਊਗੀ ਕਨਫਰਮ ਚੈੱਕ ਪਾਸ ਹੈ ਇਹਨਾਂ ਪਸ਼ੂਆਂ ਦੀ ਬੰਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਮਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਤਸੱਲੀ ਜਿਹੜੀ ਕਰਨੀ ਆ ਉਹ ਤੁਸੀਂ ਆਪ ਕਰਨੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਮੇਰੇ ਵੀਰ ਜਰੂਰ ਕਰਿਆ ਆਓ करिए वीर ਨਾਲ ਗੱਲਬਾਤ ਡਿਟੇਲ ਆ ਪਹਿਲਾਂ ਪਿਛੋੜੀ ਸਾਰੀ ਵੀਰ ਦੇ ਕੋਲੋਂ ਪੁੱਛ ਲਈਏ। ਸਾਸੀ ਕਾ ਭਾਈ ਜੀ, ਸਾਸੀ ਕਾ ਜੀ ਮਹਾਰਾਜ। ਹੋਰ ਭਾਈ ਠੀਕ ਠਾਕ? ਵਧੀਆ ਹੀ ਚੱਲਦੀ ਕਰਾਂ। ਚੱਲੀਏ ਤਾਂ ਵਧੀਆ ਕੰਮ ਕਰਾਂ। ਹਾਂਜੀ ਹਾਂਜੀ ਵਧੀਆ ਵਧੀਆ। ਪਹਿਲੇ ਪਹੁੰਗੇ ਸਾਰੇ। ਵੇਗਿਆ ਭਾਈ ਮਾਲ ਸਾਰਾ। ਮਾਲ ਦੋ ਗ ਡੰਗਰ ਕੋਲ ਆ ਤਾਂ ਬਿਆਨੇ ਆਏ ਆ। ਅੱਛਾ ਜੀ। ਵੇ ਮਟਾਈ ਜਾਣੇ ਆ ਮਾਲ। ਉਹ ਆਪਾਂ ਪਾਸੇ ਕਰਤੀਆਂ। ਪਾਸੇ ਕਰਤੀਆਂ। ਆਹ ਪੰਜ ਡੰਗਰ ਜਿਹੜੇ ਅੱਜ ਆਏ ਮਈਆਂ ਜੀ। ਠੀਕ ਹੈ ਜੀ। ਹੁਣ ਇਹ ਜਿ ਲੈ ਆਂ ਤੁਹਾਡੇ। ਠੀਕ ਹੈ। ਹਾਂਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੇ ਨਾਮ ਹੈ ਜੀ ਪ੍ਰਤਾਪ ਸਿੰਘ ਸਾਹ ਠੀਕ ਹੈ ਜੀ ਤੇ ਮੋਬਾਈਲ ਨੰਬਰ ਜੀ 628474227 ਠੀਕ ਹੈ 628474227 ਠੀਕ ਹੈ ਜੀ ਹਾਂਜੀ ਅੱਛਾ ਬਰਾਮ ਵੀਰੋਂ ਆਪਣੇ ਕੋਲ ਅੱਜ ਟੋਟਲ ਪੰਜ ਦਾ ਕਮਜਾਂ ਦੇ ਵਿੱਚ ਆਪਣਨ ਤਾਂ ਭਾਜੀ ਇੱਕ ਟੋਕੜ ਗੱਬਣਿਆਂ ਹਾਂਜੀ ਤਿੰਨ ਬਿਨਾ ਬੱਚੇ ਤੋਂ ਅੱਛਾ ਜੀ ਇੱਕ ਬੱਚੇ ਵਾਲੀ ਠੀਕ ਹੈ ਜੀ ਹਾਂਜੀ ਤੇ ਸ਼ੁਰੂ ਕਰ ਲਈ ਆਪਾਂ ਪਹਿਲਾਂ ਟੋਕੜ ਗੱਬਣ ਮੱਝ ਤੋਂ ਪਹਿਲਾਂ ਡਿਟੇਲ ਵੀਰਾਂ ਨੂੰ ਦੱਸੀਏ ਇਹਦੀ ਮੱਝ ਦੀ ਇਹ ਕਿੰਨਾ ਸਦਾ ਸੂਈ ਇਹ ਭਾਜੀ ਦੁੱਝਾ ਸੂਆ ਪਹਿਲਾ ਸੂਆ ਸੂਆ ਸੂਈ ਆ ਤੇ ਦੂਜੇ ਸੂਏ ਲਈ ਗੰਗ ਬਣਿਆ ਠੀਕ ਹੈ ਜੀ ਕਿੰਨੇ ਚਿਰ ਦੀ ਗੰਗ ਬਣੇ ਇਹ ਹੈ ਜੀ ਇਹ ਕੋ ਸਾਢੇ 1 ਪੰਜਾਂ ਦੀ ਪੰਜਾਂ ਦੀ ਚੈੱਕ ਪਾਸ ਤੇ 5 ਲੀਟਰ ਦੁੱਧ ਜੀ ਸਾਢੇ 5 ਮਹੀਨੇ ਦੀ ਗੰਗ ਬਣ ਚੈੱਕ ਪਾਸ ਹਾਂਜੀ ਹਾਂਜੀ 5 ਲੀਟਰ ਦੁੱਧ ਮੌਕੇ ਦਾ ਤਿਆਰ ਹਾਂਜੀ ਹਾਂਜੀ ਮਿਲਦੀ ਦੋਨੋਂ ਟਾਈਮ ਦੀ ਦੋਵੇਂ ਟਾਈਮ ਦੀ ਪਾੜੇ ਠੀਕ ਪਾੜੇ ਤੇ ਮਿਲਦੀ ਹੈ ਨਾ ਕੱਢੀਏ ਬਾਹਰ ਵੀ ਨਾ ਲਓ ਜੀ ਦੋਸਤੋ ਮੱਝ ਦਾ ਕੱਦ ਕਾਠ ਪਿੱਠ ਕੁੜੇ ਦੀ ਚਿਹੜਾਈ ਆਰਡਰ ਕੁਆਲਿਟੀ ਹਰ ਇੱਕ ਚੀਜ਼ ਤੁਸੀਂ ਵੀਡੀਓ ਚ ਚੈੱਕ ਕਰ ਲਿਓ ਸਾਢੇ 5 ਮਹੀਨੇ ਦੀ ਗੰਗ ਬਣ ਚੈੱਕ ਪਾਸ ਤਾਂ ਦੁੱਧ ਵੀ ਦੋਸਤੋ 5 ਕਿਲੋ ਜਿਹੜਾ ਹੁਣ ਮੌਕੇ ਦਾ ਤਿਆਰ ਹੈ ਦੋਵੇਂ ਟਾਈਮ ਵੀਕ ਦਾ ਨਿਕਲਦੀ ਹੈ ਭਾਰੇ ਦੇ ਬਾਕੀ ਖੜਨੀਆਂ ਜਿਹੜੇ ਵੀਰ ਨੇ ਖਰੀਦ ਕਰਨੀ ਹੈ ਉਹ ਆਪਣੀ ਤਸਵੀ ਕਰ ਸਕਦਾ ਬਿਲਕੁਲ ਦੋਸਤੋ ਪਤਲੀ ਚਮੜੀ ਦੀ ਮਾਝਾ ਚੈੱਕ ਕਰ ਲਿਓ ਹੈ ਨਹੀਂ ਇਹ ਰਹਿਣਾ ਰਹੇ ਕੋਈ ਹਾਂ ਲੋ ਜੀ ਦੋਸਤੋ ਕਾਗਜ਼ ਵਰਗੀ ਐਨ ਪਤਲੀ ਚਮੜੀ ਜਿਹਦੀ ਮਾਝੀ ਦੀ ਸੂਆ ਪਹਿਲਾ ਹਾਂ ਲੋ ਜੀ ਦੋਸਤੋ ਸੋਹਣਾ ਕੱਦ ਕਾਠ ਆ ਸਿੰਗਾ ਸੁੰਗਾ ਦੀ ਕੁਆਲਿਟੀ ਜਿਹੜੀ ਆ ਬਹੁਤ ਵਧੀਆ ਫਿਸ ਕੁਆਲਿਟੀ ਦੀ ਚੈੱਕ ਕਰ ਲੋ ਥੋੜੇ ਜਿਹਾ ਪੂਛ ਤੇ ਵਾਲ ਵਾਈਟੇ ਬਾਕੀ ਪੂਰੀ ਜੈਡ ਬ ਲੈ ਕੇ ਜੀ ਦੋਸਤੋ ਸਭ ਤੋਂ ਖਾਸ ਗੱਲ ਇਹ ਕਿ ਇਹ ਮੈਂ ਇੱਕ ਨੇੜ ਤੋਂ ਤੁਹਾਨੂੰ ਚੀਜ਼ ਖੋ ਰਾ ਆ ਜਿਹੜੀ ਮਿਲਕ ਮੈਨ ਕਦੋਂ ਚੈੱਕ ਇਹ ਲੋ ਜੀ ਦੋਸਤੋ ਏਡੀ ਮੋਟੀ ਮਿਲਕ ਮੈਨ ਤੇ ਗਾਵਾਂ ਨੂੰ ਲੱਗੀ ਹੁੰਦੀ 12 ਲੀਟਰ ਦੁੱਧ ਦਤਾ ਹੈ ਸਾਡਾ ਸੱਜਰ ਨੇ 12 ਲੀਟਰ ਦੁੱਧ ਦਤਾ ਹੈ ਬਾਕੀ ਨਾ ਮੈਂ ਰਹੀ ਇਹਨਾਂ ਦੀ ਅੰਦਰ ਸ਼ੈੱਡ ਹੀ ਬੰਦਿਆਂ ਥੋੜੀ ਜਿਹੀ ਸਕਿੰਦੀ ਹੋਣੀ ਤਾਂ ਕਰਕੇ ਆ ਤਾਂ ਪਿੱਤ ਪਰ ਬਦੀ ਤੇ ਹੋਏ ਨਾ ਹੋ ਰਿਹਾ ਹੋਈ ਹਾਂਜੀ ਰੰਗੇ ਨੇ ਬਦਲ ਜਣਾ ਹਾਂਜੀ ਹਾਂਜੀ ਠੀਕ ਹੈ ਜੀ ਅੱਛਾ ਬਰੇ ਅਮੀਰ ਧਾਰਾਂ ਚਾਰੇ ਸੰਦੇ ਬਰਾਬਰ ਹੋ ਗਈ ਬਰਾਬਰ ਜੀ ਕੀ ਮੁੱਲ ਕਰੇ ਦੇਰ ਹੀ 65 ਦੇ ਕੋਈ ਗੱਲ ਨਹੀਂ 65 ਦੇ ਜੈ ਜੈ ਕੀ ਮੁੱਲ ਕਿਉਂਕਿ ਆਪਣੀ ਦੇਰੀਆਂ ਮੁੱਲ ਵੇਹ ਜੈ ਜੰਦੇ ਨਹੀਂ ਜੈ ਜੀ ਹੈ ਜੀ ਕੰਮ ਹਾਂ ਵੀਡੀਓ ਦੀ ਵੀਰ ਵੀਰ ਗੱਲ ਇਹ ਮੇਲਾ ਵਾ ਜਿਹੜਾ ਲੁੱਟ ਲੂਗਾ ਲੈ ਗਿਆ ਲੈ ਗਿਆ ਰਹਿ ਗਿਆ ਰਹਿ ਗਿਆ ਗਿਆ ਹਾਂਜੀ ਜੈ ਜੈ ਮੁੱਲ ਕਰੀਏ 2 60 ਦੀ ਦੇ ਦੀ 89000 ਹੈ ਕਿ ਜੈਸਕੀ ਹੋ ਗਈ 1K ਹੀ ਭਾਈ ਗੱਲ ਇਹ ਜੀ ਮੁੱਲ ਤੇ ਆਪਣੇ ਅੱਗੇ ਦੇਜ ਜਾਂਦੇ ਆਂ ਫਿਰ ਭੈਣ ਭਰਾ ਦੇ ਬਾਰੇ ਆਪਾਂ ਕਸਾਈ ਵਾਲੇ ਮੁੱਲ ਨਹੀਂ ਅੱਜ ਕਰਨੇ ਆਪਾਂ ਲੈਣ ਵਾਲੇ ਲੈਣ ਦੇਣ ਵਾਲੇ ਕਰਨੇ ਆਂ ਹਾਂਜੀ ਹਾਂਜੀ ਓਕੇ ਹਾਂਜੀ ਪੂਰੇ 57000 ਦੇ ਦਾ 57000 ਜਿਹਦੇ ਵਿੱਚ ਕੋਈ ਥੋੜਾ ਬਲਾਂ ਮਾਰ ਥੋੜਾ ਬਲਾਂ ਮਾਰ ਹਾਂ ਠੀਕ ਹਾਂਜੀ ਲਓ ਦੋਸਤੋ ਮੁੱਲ ਵੀਰ ਭਾਵੇਂ 60000 ਮੰਗਲੇ ਭਾਵੇਂ 65 ਮੰਗਲੇ 57000 ਰੁਪਏ ਜਿਹਦੇ ਤੋਂ ਤੜਾ ਆਇਆ ਗਿਆ ਪੂਰੀ ਵੱਡੀ ਮਹਿੰਗੀ ਹੈ ਭਾਈ ਕੱਦ-ਕੱਟ ਮਹਿੰਗਾ ਚੈੱਕ ਕਰੋ ਦੋਸਤੋ ਮੈਂ ਕੋਈ ਵੀਡੀਓ ਜ਼ੂਮ ਕਰਕੇ ਨਹੀਂ ਬਣਾਉਂਦਾ ਕਦੀ ਵੀ ਨਹੀਂ ਇਹੋ ਇਹਦੇ ਨਾਲ ਜਿਹੜੀ ਬੱਧੀ ਹੈ ਵੀ ਨੀਲੀ 라ਵੀ ਦੀ ਮਾਝ ਇਹਦੀ ਆਪਾਂ ਡਿਟੇਲ ਦੱਸੀ ਵੀਰੇ ਇਹ ਵੀ ਭਾਜੀ ਪਹਿਲਾ ਸੁਆ ਸੁਈ ਤੇ ਦੂਜੇ ਸੁਆ ਸੁਈ ਦੀ ਗਾਂ ਹੈ 35 ਦਾਣਾਂ ਦੀ ਬਣੀ ਆ ਅੱਛਾ ਜੀ ਸੁਆ ਪਹਿਲਾ ਸੁਈ ਹੈ ਨਾ ਹਾਂਜੀ ਆਪਾਂ ਡੰਗਰ ਤਾਂ ਪੁੱਛ ਕੇ ਲਈਦਾ ਅਗਲੇ ਨੂੰ ਬਣਿਆ ਠੀਕ ਹੈ ਜੀ ਚਲੋ ਭੈਣ ਭਰਾ ਅਜੇ ਸਾਹਮਲੇ ਹਾਂਜੀ ਹਾਂਜੀ ਉਹ ਵੇਖ ਲੈ ਤੇ ਆਪਦਾ ਮਾਲਾ ਘਰ ਵਾਲਿਆਂ ਖੜਨੀ ਚਲੋ ਨਿਕਲੋਂਗਾ ਡੰਗਰ ਹਾਂਜੀ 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 ਤੇ ਇਹ ਸੂਰੀ ਨੀਲੀ 라ਵੀ ਚ ਜੇ ਪੂਰੀ ਫੁੱਲ ਦੋਸਤੋ ਦੋਵੇਂ ਅੱਖਾਂ ਬਿੱਲੀਆਂ ਬਣਕੀਆਂ ਚੈੱਕ ਕਰ ਲੋ ਫੇਸ ਤੇ ਕੁਆਲਿਟੀ ਇਹਦੇ ਕਾਟੇ ਕੇ ਦੋਸਤੋ ਫੇਸ ਤੇ ਵੀ ਇਹ ਇਹ ਜਿਹੜੇ ਨਾਸਾਂ ਦੇ ਹਾਂਜੀ ਹਾਂਜੀ ਇਹ ਇਹ ਇਸੇ ਮੈਂ ਨਾਲ ਦੀ ਮੈਂ ਆਪਗੇ ਆਪਾਂ ਮੈਂ ਤੁਹਾਡੀ ਵੀਡੀਓ ਚ ਪਾਈ ਹੋਵੇ ਆਪਾਂ ਲੈ ਆਂਦੀ ਕਿ ਕੱਟਾ ਹੇ ਉਹਦੇ ਮਗਰ ਹਾਂਜੀ ਹਾਂਜੀ ਠੀਕ ਹੈਗਾ ਤੇ ਕੱਟਾ ਹੇ ਉਹਦੇ ਮਗਰ ਤੇ ਉਹ ਮੈਂ ਬੰਦਾ ਲੈ ਗਿਆ ਫੌਜੀ ਕੋਈ ਭਰਾ ਤੇ ਬੜੀ ਚੰਗੀ ਨਿਕਲੀ ਜਾਂ ਗੱਬਣ ਵੀ ਨਿਕਲੀ ਗਾਂਜਾ ਠੀਕ ਹੈ ਜੀ ਉਹ ਵੀ ਮਹੀਨੇ ਦੀ ਬਣੀ ਹਾਂ ਠੀਕ ਹੈ ਜੀ ਤੇ ਇਹ ਆ ਵੀ ਚਲੋ ਮੈਂ ਦਾ ਇਹਦਾ ਪਛੋਕੜ ਜਿਹੜਾ ਹਸਾਉਣਾ ਰਵਾਣਾ ਡੰਗਣਾ ਤੋਕਣ ਤੇ ਚੰਗਾ ਜਿਹੜੇ ਘਰੋਂ ਲੈ ਆਂਦੀ ਹੈ ਤੇ ਬਾਕੀ ਚਲੋ ਜੀ ਗਾੜੀ ਅਗਲੇ ਦੇ ਭਾ ਗਿਆ ਗਾੜੀ ਅਗਲੇ ਦੇ ਠੀਕ ਹੈ ਜੀ ਅਗਲਾ ਕਿੰਦਾ ਦੀ ਸੇਵਾ ਕਰਦਾ ਤੇ ਕਿੰਦਾ ਦੀ ਕਿਸਮਤ ਹੈ ਵੀਰ ਦੀ ਹਾਂਜੀ ਬਾਕੀ ਦੋਸਤੋ ਚਮੜੀ ਇਹਦੀ ਬਿਲਕੁਲ ਨੀਲੀ ਆ ਕਰ ਲੋ ਚੈੱਕ ਨੀਲੀ ਰਾਵੀ ਤਾਂ ਹੀ ਦੋਸਤੋ ਕਿਹਾ ਜਾਂਦਾ ਆ ਲੋ ਜੀ ਕੱਦ-ਕਾਠ ਮੈਨ ਦਾ ਚੈੱਕ ਕਰੋ ਪਿੱਠਪੂਰੇ ਦੀ ਚੜਾਈ ਲੋ ਜੀ ਦੋਸਤੋ ਚੈੱਕ ਕਰੋ ਚਾਰੇ ਖੋਰੋ ਵਾਈਟ ਪੂਸ਼ ਵਾਈਟ ਫੇਸ ਕੋਰੇ ਜਿਹੜੇ ਹੈਗਾ ਜਿਹਾ ਨਿਸ਼ਾਨ ਪੂਰਾ ਤੇ ਦੋਨੋਂ ਅੱਖਾਂ ਜਿਹੜੀਆਂ ਬਿੱਲੀ ਆ ਮਣਕੇ ਮੈਂ ਤੁਹਾਨੂੰ ਮੁਰਦੀ ਮਾਈ ਦਾ ਫੇਸ ਕੁਆਲਟੀ ਵੀ ਚੈੱਕ ਕਰਵਾ ਦੂੰਗਾ ਆ ਲੋ ਜੀ ਬਾਕੀ ਭਾਜੀ ਠੰਡੀ ਸੀਲ ਲਓ ਜੀ ਦੋਸਤੋ ਲਓ ਇਹ ਦੋਸਤੋ ਜਿਹੜੀ ਬ੍ਰੀਡ ਹੈ ਨੀਲੀ ਰਵੀ ਬਿਲਕੁਲ ਸੀਲਸਾ ਗੁੰਦੀ ਲਾਈ ਠੀਕ ਹੈ ਜੀ ਦੁੱਧ ਵੀ ਦੋਸਤੋ ਲੰਮਾ ਸਮਾਂ ਇਹ ਕਰਮਣੀਆਂ ਚਵਾ ਦਿੰਦੀ ਹੈ ਆ ਲਓ ਜੀ ਕਰੋ ਚੈੱਕ ਪੂਰਾ ਫੁੱਲ ਵੱਡਾ ਢਾਂਚਾ ਪੂਰਾ ਫੁੱਲ ਵੱਡਾ ਹੈਵੀ ਬੋਡੀ weight ਖੱਡਾ ਪਰਨ ਦੋਸਤੋ ਬਿਲਕੁਲ ਖੁੱਲੀ ਤੇ ਮਿਲਕ ਵੈਨ ਦੋਸਤੋ ਇਹਦੀ ਬਹੁਤ ਮੋਟੀ ਲੱਗੀ ਜੇ ਚੈੱਕ ਕਰ ਲਓ ਇਹਨੇ ਸਜਰੇ ਦੋਸਤੋ ਦੁੱਧ ਵੀ ਇਹ ਕਹਦਾ ਵੀ ਚੰਗਾ ਚਵਾਇਆ ਹੋਰ ਵੀ ਦੁੱਧ ਕਿੰਨਾ ਥਲੇ ਦੇ ਹੁਣ ਵਾਹੀ ਆਪਾਂ ਕੋ ਜਿਆਦਾ ਨਹੀਂ ਆਖਣਾ ਜਿੰਨਾ ਹੈਗਾ ਉਹਨਾਂ ਦੱਸਾਂਗੇ ਹਾਂਜੀ ਦੁੱਧ ਭਾਜੀ ਭਾਵੇਂ 8 7 ਲੀਟਰ ਹੋਊਗਾ ਪੱਕਾ 7 ਲੀਟਰ ਜਿਹੜਾ ਚਵਾ ਦੇਣਾ ਹਾਂਜੀ ਹਾਂਜੀ ਪੱਕਾ ਹਾਂਜੀ ਹਾਂਜੀ ਤੇ ਮੁੱਲ ਕੀ ਕਰਨਾ ਤਾਂ ਮੁੱਲ ਨੂੰ ਭਾਜੀ ਜੇ ਇਹਦੇ ਸੱਜੇ ਢੋਟੀ ਲੈਣ ਜਾਈਏ ਏਡੀ ਹਮ ਇੱਕ 50 40 ਦੀ ਮਿਲਣੀ ਡੇਢ ਦੀ ਹਾਂਜੀ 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 ਤੇ ਆਪਾਂ ਮੁੱਲ ਕੋ ਜਿਆਦਾ ਨਹੀਂ ਕਰਨਾ ਇਹਦਾ ਜੈ ਜਿਆ ਕਰਨਾ 70000 ਦੀ ਡੇਢੀ ਕਿੰਨਾ ਕੁ ਮੰਨਦਾ ਸਰ 65 ਦੀ ਦੇ ਦੀ ਗੱਜਿਆ ਸਿਕਿਉਰਿਟੀਰ ਦੀ ਸੋਹ ਹਾਂਜੀ ਇੱਕ ਹੀ ਵਾਰੀ ਟੇਪੀਅਰਿੰਗ ਹਾਂ ਇਹ ਵੀ ਆਪਾਂ ਮੌਲ ਦੇ ਮਰਜ਼ੀ ਕਰੀਏ ਦੋ ਘਾਟ 60 ਦੇ ਦੇ 58000 58000 ਠੀਕ ਹੈ ਉਹਦਾ ਵੀ ਇੰਨੇ ਕੀਤਾ ਉਹਦਾ 57000 ਉਹਦਾ 57000 ਬਰਾਬਰ ਕਰਦੀ ਤੁਸੀਂ ਨਹੀਂ ਆਪਾਂ ਅੱਗੇ ਮਾਨ ਕਰਤਾ ਜੀ ਆਪਾਂ ਅੱਗੇ ਆਪਾਂ ਅੱਗੇ 60 ਠਾਕਣਾ ਆਪਾਂ ਅੱਗੇ ਦੋ ਛੜਤਾ ਵਿੱਚ ਹਾਂਜੀ ਠੀਕ ਐਂ ਬੈਠੋ ਭਾਵੇਂ ਠੀਕ ਹੈ ਛੋਟਾ ਬੱਚਾ ਹੈ ਉਹਨਾਂ ਦਾ ਅਠਾ ਦਾ ਨਾਹ ਦਿਖਾ ਲੈਣਾ ਨਾ ਮੁੰਡਾ ਠੀਕ ਹੈ ਜਿਹਨੇ ਪਸਮਾ ਕੇ ਦਿੱਤੀ ਹਨ ਠੀਕ ਹੈ ਜੀ ਹਾਂਜੀ ਹਾਂਜੀ ਦੋਸਤੋ ਸੀਨਸ ਲੱਗ ਵੀਰ ਕਹਿੰਦਾ ਪੂਰੀਆ ਰੇਟ 58000 ਰੁਪਿਆ ਜਿਹੜਾ ਮੌਕੇ ਦਾ ਜਿਸ ਤੋਂ ਮੌਨ ਤਾਂ ਹੋਊਗਾ ਫਾਈਨਲ ਨੰਬਰ ਲਈ ਮੈਜਿਸਟਰ ਵਿੰਗਿਆ ਦਿੱਤੀ 58 ਜੀ ਥੋੜਾ ਜਿਹਾ ਫਰਕ ਹੋਊਗਾ ਦੋਸਤੋ ਰੇਟ ਦਾ ਜੇ ਕੋਈ ਵੀਰ ਜੋੜਾ ਖਰੀਦ ਲੂਗਾ ਤਾਂ ਉਸਦਾ ਬਰਾਬਰ ਹੋ ਜਾਵੇ ਹਾਂਜੀ ਅੱਛਾ ਵੀਰ ਜੀ ਇਹ ਗ੍ਰੀਟ ਤਿੰਨ ਨੰਬਰ ਦੀ ਮੈਜਾ ਇਹਦੀ ਦੱਸੀ ਡਿਟੇਲ ਆਪਾਂ ਵੀ ਰੱਖੀਏ ਇਹ ਭਾਜੀ ਸੂਆ ਇਹਦਾ ਹੈਗਾ ਜੀ ਬੱਧਾ ਹਾਂ ਮਾਸੀ ਭੈਣਾਂ ਵਗੈਰਾ ਮਾਨੇ ਗਾੜੀ ਆ ਭਾਵੇਂ ਬੱਤੇ ਜਾਲਾ ਦੇ ਮਰਜੀ ਜੰਬੀ ਬਲੀ ਮੈਂ ਨਹੀਂ ਵਧੀ ਹਾਂਜੀ ਹਾਂਜੀ ਪੂਰੀ ਐ ਦੁੱਧ ਤੇ ਸੂਈ ਨੂੰ ਭਾਜੀ ਇਹਨੂੰ ਵੀ ਕੋਈ ਹੋਏ ਜੇ 3 ਕ ਮਹੀਨੇ ਅੱਛਾ ਜੀ ਢਾਈ ਹਾਂ ਤੇ ਬਣੀ ਜਿਹੜੀ ਇਹ ਆ ਇਹ ਵੀ ਆਪਾਂ ਪੰਨੀਆਂ ਦੇ ਦਾਣਾਂ ਦੀ ਮੇਰੇ ਖਿਆਲ ਬਣੀ ਹੋਵੇ ਅੱਛਾ ਇਹ 25 ਦਿਨ ਦਾ ਹੈ ਟਾਈਮ ਉਹ ਗੱਟੀ ਕਾ ਲੱਗੇ ਹਨਾ ਤੇ ਦੁੱਧ ਆਂਦੇ ਵੀ 12 13 ਲੀਟਰ ਇਹਨੇ ਚਵਾਇਆ 12 ਤੋਂ ਪਲੱਸ ਹੀ ਠੀਕ ਹੈ ਜੀ ਸੱਜਰ ਨੇ ਠੀਕ ਹੈ ਜੀ ਹਾਂਜੀ ਹਾਂਜੀ ਲਿਓ ਜੀ ਖੋਲੋ ਨੂੰ ਦੋਸਤੋ ਸੂਆ ਦੂਜਾ ਸੂਈਆ ਤੇ ਤੀਜੇ ਸੂਈਆ ਤੇ ਦੋਸਤੋ ਟੀਕਾ ਇਹਨੂੰ ਲੱਗਾ 25 ਦਿਨ ਦਾ ਟਾਈਮ ਹੋ ਗਿਆ ਬਾਕੀ ਜਿਹੜਾ ਕੋਈ ਵੀਰ ਖੜੂਗਾ ਇਹ ਉਹਦੀ ਵੀਰ ਦੀ ਕਿਸਮਤ ਆ ਇਹਦਾ ਵੀ ਦੋਸਤੋ ਕੱਦ-ਕੱਟ ਚੈੱਕ ਕਰ ਲੋ ਥੋੜਾ ਜਿਹਾ ਸਿੰਘ ਖੁੱਲਾ ਵਾ ਬਾਕੀ ਦੋਸਤੋ ਮਾੜੀ ਦੀ ਜਿਹੜੀ ਬੰਤ ਰਿਆ ਬੈਕਸਾਈਡ ਤੋਂ ਚੈੱਕ ਕਰੀਏ ਤਾਂ ਝੋਟੀਆਂ ਰਗੀ ਲੱਗਦੀ ਜੀ ਬਿਲਕੁਲ ਆਹ ਲੋ ਲੱਗੀ ਦੋਸਤੋ ਕਰਨੂ ਚੱਕ ਮੈਂ ਤੁਹਾਨੂੰ ਪਹਿਲਾਂ ਕਹਤਾ ਸਿੰਘ ਥੋੜਾ ਜਿਹਾ ਖੁੱਲਾ ਜ਼ਰੂਰ ਲੱਗੀ ਬਾਕੀ ਦੋਸਤੋ ਇਹ ਵੀ ਪੂਰੀ ਰਾਜੀ ਪੂਰੀ ਜੰਮੀ ਪਲੀ ਮੱਚ ਸਵਾਦ ਹਤ ਦੁੱਧਾ ਸੂਈ ਜੇ ਕੋਈ ਸੂਈ ਨੂੰ ਢਾਈ ਕਿ ਮਹੀਨੇ ਦਾ ਟਾਈਮ ਹੋ ਗਿਆ ਤਾਂ 25 ਦਿਨ ਦਾ ਟਾਈਮ ਵੀਰ ਕਹਿੰਦਾ ਵੀ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ ਵਾ ਇਹਦੀ ਥਾਂ ਦੀ ਕੁਆਲਿਟੀ ਕਰ ਲੋ ਚੈੱਕ ਜੀ ਤਿੰਨ ਨਗ ਦੋਸਤੋਂ ਤੁਹਾਨੂੰ ਇੱਕ ਪਾਸੇ ਉਹ ਖਾਤੇ ਤਿੰਨੇ ਨਗ ਦੋਸਤੋਂ ਟਾਪ ਕੁਆਲਿਟੀ ਦੇ ਅੱਛਾ ਵੀਰ ਦੁੱਧ ਕਿੰਨਾ ਦੱਸਿਆ ਤੁਸੀਂ ਦੁੱਧ ਭਾਈ 7 ਲੀਟਰ ਏ ਥਲੇ ਪੱਕਾ ਪੱਕਾ ਤਿਆਰ ਹੋ ਗਿਆ ਹਾਂਜੀ ਠੀਕ ਹੈ ਜੀ ਹਾਂਜੀ ਤੇ ਇਹਦਾ ਮੁੱਲ ਕੀ ਕਰਨਾ ਹੈ ਇਹਦਾ ਮੋਲ ਵੀ ਜੀ ਮੌੜ ਦੇ ਮਰਜੀ ਗਈ ਕੇ ਦੇ ਦਈਏ ਪੂਰੇ ਪੈਂਟ ਦੇ 65000 ਦੇ ਇੱਕੇ ਮਰੀ ਮੰਨ ਪਰ ਕਰ ਦਈਏ 50 ਦੀ ਦੇ ਲਈ ਫਿਰ ਉਹ ਗਲਤ ਜੀ ਵਾਲੇ ਪਾਸੇ ਨਾ ਜਾਈਏ ਆਪਾਂ 56 ਦੀ 56 ਦੀ 56 ਦੀ 56 ਦੀ ਬਰਾਬਰ ਜੇ ਕਰ ਦਈਏ 56 ਦੀ ਜਾਂ 56 ਹੋ ਗਿਆ ਹਾਂਜੀ ਠੀਕ ਹੈ ਜੀ ਲਓ ਦੋਸਤੋ 56000 ਤੇ ਪਹਿਲਾ ਨੰਬਰ ਦਾ 57000 ਤੇ ਤੀਜੇ ਨੰਬਰ ਦਾ ਵਿਚਕਾਰ ਮਾਝੇ ਦਾ 58000 ਰੇਟ ਦੋਸਤੋ ਬਿਲਕੁਲ ਸੇਮ ਸੇਮ ਹੀ ਹੈ ਬਰਾਬਰ ਬਰਾਬਰ ਇੱਕ ਇੱਕ ਹਜ਼ਾਰ ਰੁਪਏ ਦਾ ਫਰਕ ਜੇ ਤਿੰਨਾਂ ਚੋਂ ਜਿਹੜੇ ਵੀ ਨੂੰ ਜਿਹੜੀ ਮਾਝੇ ਪਸੰਦ ਆਵੇ ਤੁਸੀਂ ਕਰ ਸਕਦੇ ਹੋ ਇਹ ਗੱਲਬਾਤ ਵੀ ਇਹਨਾਂ ਇਹ ਤੋਂ ਅੱਗੇ ਇੱਕ ਨੀਲੀ ਰਵੀ ਦੀ ਮਾਝ ਵੀਰ ਦੇ ਕੋਲ ਹੋ ਰਿਹਾ ਹਾਂਜੀ ਦੇ ਭਾਈ ਇਹ ਵੀ ਜੀ ਸੁਆ ਹੈਗਾ ਜੇ ਦੂਜਾ ਤੇ ਜਨ ਵਾਲੇ ਭਾਵੇਂ ਭਾਈ ਹਾਂਜੀ ਭਾਈ ਜੀ ਦਸੀ ਹੋਣੇ ਇਹਦੇ ਬਾਰੇ ਭਾਈ ਜੀ ਨੀਲੀ ਰਵੀ ਦੀ ਜਿਹ ਪਿਓਰ ਇਹ ਵੀ ਮਲਜ ਹਾਂਜੀ ਤੇ ਸੁਆ ਕੋ ਤਿੱਜਾ ਵਾਲੇ ਜੀ ਭਾਵੇਂ ਦਜਾ ਸਾਰਾ ਭੈਣ ਭਾਵਾਂ ਦੇ ਘੜੀ ਆ ਠੀਕ ਹੈ ਜੀ ਦੁੱਧ ਦੇ ਥਲੇ 7 ਲੀਟਰ ਆ ਤੇ ਸੂਈ ਨੂੰ ਇਹਨੂੰ 2.5 3 ਮਹੀਨੇ ਤੇ ਬਣੀ ਨੂੰ ਮਹੀਨਾ ਆ ਇੱਕ ਮਹੀਨਾ ਹੋ ਗਿਆ ਹਾਂਜੀ ਹਾਂਜੀ ਤਕਰੀਬਨ ਪਸ਼ੂ ਜਿਹੜੇ ਆਪਣੇ ਕੋ ਜਿੰਨੇ ਕੋ 5 ਦਾ ਟੀਗਰ ਭਾਈ ਭਸਾਂ ਲੀ ਆ ਜੀ ਆਪਾਂ ਤਕਰੀਬਨ ਕਈ ਬਾਸ ਦਿੰਦੇ ਆ ਭੈਣ ਭਰਾ ਵੀ ਮਹੀਨੇ ਦੀ ਸੂਈ ਆ ਹਾਂ ਆਪਾਂ ਅਗਲੇ ਨੂੰ ਪ੍ਰੋਪਰ ਪੁੱਛੀਦਾ ਵਾ ਸਾਰਾ ਠੀਕ ਹੈ ਜੀ ਤਾਂ ਪੁੱਛੀਦਾ ਮੰਨ ਲਓ ਜੇ ਕਿਹੜੇ ਆਪਣੇ ਮੇਰੇ ਤੋਂ ਵੀ ਡਾੜੀ ਡੰਗਰ ਠਹਿਰ ਜੇ ਨਾ ਹਾਂਜੀ ਹਾਂਜੀ ਤੇ ਚਲੋ ਜੇ ਗਾੜੀ ਵੀ ਆਪਾਂ ਦਿੱਤਾ ਤੇ ਭੈਣ ਭਰਾਵ ਦਾ ਧਿਆਨ ਰੱਖੂਗਾ ਜੇ ਅਗਲੇ ਦੀ ਬਣ ਜਾਊਗਾ ਤੇ ਚਲੋ ਤੇ ਵੱਦਾ ਹੀ ਹੋਊਗਾ ਉਹਨੂੰ ਕੋਈ ਨਹੀਂ ਹਾਂਜੀ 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 ਇਹ ਗੱਲ ਨਹੀਂ ਪ੍ਰੋਪਰ ਜਾਣਕਾਰੀ ਸਾਰੀ ਦੇਣੀ ਮੰਨ ਲਓ ਹੁਣ ਆਪਾਂ ਵੀ ਇਹ ਮਹੀਨੇ ਦੀ ਸੋਈ ਆ ਤਾਂ ਭਾਜੀ ਆਪਾਂ ਇਹ ਨਹੀਂ ਆਪਾਂ ਜੋ ਹੈਗਾ ਉਹ ਹੀ ਦੱਸ ਹਾਂ ਅਗਲੇ ਘਰ ਦੇ ਘਸੂਣ ਲਈ ਨਿਕਲ ਆ ਹਾਂਜੀ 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 ਫੇਰ ਇਹ ਗੱਲ ਤੇ ਆਪਾਂ ਝੂਠੇ ਫੇਰ ਮੁੜ ਕੇ ਝੂਠੇ ਆ ਨੇ ਚਲੋ ਨਿਕਲ ਆਉਗੀ ਤੇ ਚਲੋ ਵਧੀਆ ਗੱਲ ਆ ਕੋਈ ਨਹੀਂ ਗੱਲ ਬਾਬਾ ਜੀ ਅਗਰ ਇਹ ਵੀ ਗੱਲਾਂ ਨੇ ਆ ਹਾਂ ਜੇ ਆਪਣੇ ਤਾਂ ਅੱਜ ਖੜੀ ਆ ਨਾ ਤੇ ਹੱਟ ਤੋਂ ਵਾਅਦਾ ਲੈ ਲਈ ਹਾਂ ਜੇ ਨਿਕਲ ਆਵੇ ਤੇਰੇ ਕਰੀ ਠੀਕ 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 ਨਿਸ਼ਾਨੀਆਂ ਦੋਸਤੋ ਪੂਰੀਆਂ ਨੀਲੀ ਰਾਵੀ ਦੀ ਆਪਾਂ ਅਗਲੇ ਨੂੰ ਇਹ ਗੱਲਾਂ ਨੇ ਜੇ ਤੇਰੇ ਘਰੇ ਜਾ ਕੇ ਨਿਕਲ ਆਵੇ ਜਿੰਨੇ ਦੀ ਤੂੰ ਹਰ ਤੋਂ ਖੜਦਾ ਦਾ 10000 ਵਾਧਾ ਲੈ ਲੈ ਠੀਕ ਠੀਕ ਹੈ ਜੀ ਲਓ ਦੋਸਤੋ ਸੂਤੇ ਵੀ ਨਿਸ਼ਾਨ ਹੈਗਾ ਜੀ ਤੇ ਇਹਦੀ ਫੇਸ ਕੁਆਲਿਟੀ ਤੁਹਾਨੂੰ ਬਖਾ ਦੇ ਇਹ ਨਹੀਂ ਵੀ ਤਿਆਰ ਕਰਕੇ ਜਦਾਂ ਚੈੱਕ ਕਰਾਂਦਾ ਉਦਣ ਹੀ ਉਦਣ ਲੈ ਲੈ ਉਦਣ ਹੀ ਲੈ ਲੈ ਠੀਕ ਹਾਂਜੀ ਤਿੰਨ ਕੋਕਰ ਗੱਪਣ ਡੰਗਰ ਦੀ ਮੰਗ ਜਿਆਦੀ ਹੈ ਦੁੱਧ ਕਿੰਨਾ ਜੀ ਦੁੱਧ ਭਾਈ 7 ਲੀਟਰ ਦੇ ਦਿਨ 7 ਲੀਟਰ ਪੱਕਾ ਤੇ ਹਾਂਜੀ ਹਾਂਜੀ ਠੀਕ ਹੈ ਜੀ ਕੱਢੀਏ ਬਾਹਰ ਨੂੰ ਲਓ ਦੋਸਤੋ ਸੂਆ ਕੋਈ ਦੂਜਾ ਮੰਲ ਲੈ ਕੋਈ ਤੀਜਾ 7 ਲੀਟਰ ਦੋਤੇ ਦੋਤੋ ਤਾਂ ਤਕਰੀਬਨ ਇਹਨੂੰ ਵੀ ਟੀਕਾ ਲੱਗਣ ਨੂੰ 1 ਮਿੰਟ ਦਾ ਟਾਈਮ ਹੋਗਾ ਜੇ ਆਹ ਲੋ ਜੀ ਕਰ ਲੂ ਚੱਕ ਜੀ ਬਾਕੀ ਸੂਏ ਸਵਾਏ ਪਹੂਆ ਦੋਤੋ ਮੇਰੇ ਵੀ ਇੱਕ ਟਾਈਮ ਦੋ ਟਾਈਮ ਚੋਕ ਤੇ ਤਸੱਲੀ ਕਰਨ ਤੁਹਾਡਾ ਹੱਕ ਬਣਦਾ ਫਰਜ਼ ਹੈ ਤੁਹਾਡਾ ਆਪਣੀ ਕਰਿਆ ਕਰੋ ਜਰੂਰ ਲਓ ਜੀ ਆਹ ਲੋ ਜੀ ਕਰ ਲੂ ਚੱਕ ਜੀ ਇਹ ਦੋਤੋ ਥੋੜਾ ਜਿਹਾ ਲਿਸਾਪਨ ਬਖਾਉਂਦੀ ਹੈ ਤੋ ਕਿ ਸਾਰੇ ਵੀਰ ਸੇਵਾ ਕਰਨ ਲੇਖੋ ਜੀ ਨੂੰ ਦੇ ਕਈ ਨਾ ਕਿਸੇ ਵੀਰ ਨੇ ਘਟ ਪਸੂ ਸੰਭਿਆਉਂਦਾ ਵੈਸੇ ਦੋਸਤੋ ਅੱਜ ਕੱਲ ਨੂੰ ਹਾਰੇ ਪਠੇ ਥੋੜੀ ਜਿਹੀ ਸ਼ਾਟ ਚੱਲਦੀ ਹੈ ਸਾਰਾ ਸੈਰੀ ਹੈ ਜੀ ਚਾਰ ਚੂਰੇ ਖਾਨ ਨਹੀਂ ਦੇ ਡੰਗ ਰਹੇ ਠੀਕ ਹੈ ਜੀ ਹਾਂਜੀ ਅੱਛਾ ਵੀਰੇ ਆਮ ਇਹਦਾ ਕੀ ਮੁੱਲ ਕਰਨਾ 55 ਜੀ ਦੇਰੀਏ ਜੀ ਪੂਰੇ ਕੰਮ ਕਮਾਉਂਦੇ ਨੇ ਸਰ 50 ਦੀ ਦੇਰੀਏ ਹੋਰ ਕਿ ਜੈਸ ਕਰਦੀ ਜੈਸ ਨੂੰ 48 ਦੀ ਜਾਂਦੇ 48 ਹਾਂਜੀ ਠੀਕ ਹੈ ਜੀ ਲਓ ਦੋਸਤੋ 55000 ਡਿਮਾਂਡ ਰੱਖੀ ਗਈ ਤੇ 48000 ਰੁਪਏ ਦੇ ਵਿੱਚੋਂ ਤੁਹਾਡਾ ਆਇਆਂ ਗਿਆ ਦਾ ਮੌਕੇ ਤੇ ਮਾਨਸਾ ਜਰੂਰ ਹੋਊਗਾ ਇਸ ਤੋਂ ਅਗੇ ਵੀਰ ਪੰਜ ਨੰਬਰ ਇਹ ਭਾਈ ਪਹਿਲਾ ਸੂਇ ਝੋਟੀਏ ਅੱਛਾ ਜੀ ਤੇ ਸੂਈ ਜੇ ਮਹੀਨੇ ਦੀ ਅੱਛਾ ਜੀ ਮਹੀਨੇ ਦੀ ਲਾਲੇ ਕੋ ਦਸ ਦਿਨੋਂ ਤੇਲ ਵਾਲੇ ਡੇਢ ਦੀ ਲਾਲੇ ਅੱਛਾ ਜੀ ਤੇ ਮਗਰ ਕਟਾ ਜੀ ਹਾਂ ਜੀ ਤੇ ਦੁੱਧ 7 ਲੀਟਰ ਦੇ ਦਿਓ ਇਹਨੂੰ ਗਾਂ ਟਿਕਟੂ ਉੱਤੋਂ ਲਗਾ ਜੀ ਨਹੀਂ ਜੀ ਇਹ ਤਾਂ ਸੂਈ ਹੈ ਥੋੜੇ ਚਿਰ ਦੀ ਸੂਈ ਹੈ ਸਸਰੀ ਸੂਈ ਹਾਂ ਜੀ ਲੈਓ ਜੀ ਕਟੋ ਬਾਹਰ ਨੂੰ ਚਲੋ ਬੱਤਾ ਦੋਸਤੋ ਸੂਆ ਪਹਿਲਾ ਸੂਈ ਚੈੱਕ ਕਰ ਲਿਓ 7 ਲੀਟਰ ਦੁੱਧ ਦੇ ਥੱਲੇ ਵੀ ਤਿਆਰ ਜੇ ਇਹਦੇ ਮਗਰ ਬੱਚਾ ਦੋਸਤੋ ਕਟਾ ਜੇ ਅੱਛਾ ਮਿਲਦੀ ਵੀ ਦੋਨੋਂ ਟਾਈਮ ਬੱਚੇ ਦੀ ਹਾਂਜੀ ਲੋ ਜੀ ਦੋਵੇਂ ਟਾਈਮ ਵੀ ਇਹ ਕਹਿੰਦਾ ਬੱਚੇ ਤੇ ਮਿਲਦੀ ਹੈ ਕਟਾ ਵੀ ਦੋਸਤੋ ਚਲੋ ਰਾਜੀ ਆ ਪੂਰਾ ਤਰਮ ਬੁਖਾ ਦੇਉਂਗਾ ਵਿਚਾਰਾ ਆ ਬੱਧਾ ਜੀ ਸਮਝ ਚੈੱਕ ਕਰ ਲੋ ਆ ਲੋ ਜੀ ਕਿ ਲਿਆਉਂ ਜੀ ਲਓ ਜੀ ਚੈੱਕ ਕਰ ਲਓ ਦੋਸਤੋ ਘਰੋਂ ਦੂਰਾ ਵੀਰ ਚਾਰੇ ਸੋਨੇ ਦੇ ਬਰਾਬਰ ਆਉਂਦੀਆਂ ਬਰਾਬਰ ਆਈ ਬਰਾਬਰ ਠੀਕ ਹੈ ਜੀ 7 ਲੀਟਰ ਦੁੱਧ ਪੱਕਾ ਤਿਆਰ ਹੈ ਨਾ ਚੋਕੇ ਕਰੇ ਜੀ ਆਪਣੇ ਘਰੇ ਕੋ ਦੋ ਜਾਨ ਠੀਕ ਹੈ ਜੀ ਅੱਛਾ ਤੇ ਇਹਦਾ ਵੀਰ ਮੁੱਲ ਇਹਦਾ ਭਾਜੀ ਮੋਲ ਕਰਦੇ 75 ਹੂੰ ਦੇ ਦੀਏ 70 ਦੀ ਪੂਰੀ ਦੀ ਨਹੀਂ ਹਾਂਜੀ ਭਾਜੀ ਇਹ ਗੱਲ ਨਹੀਂ ਮਣੀ ਨਹੀਂ ਗੱਲ ਨਹੀਂ ਪਾਇਰ ਵੀ ਦੇਦਨੇ ਬੋਲੇ ਹੋਰ ਕਦੀਏ ਕਹਤ ਜੀ ਹਾਂ ਦੇ ਦਿੰਦੇ 60 ਦੀ ਦੇ ਦਈਏ ਵੇ ਲੋ ਹੋਰ ਕੀ ਦੇ ਕੇ ਹਾਂਜੀ ਹੋਰ ਕੀ ਦੇ ਸਕੀਏ ਮੁਰ ਕੇ ਵੇਖਣ ਵਾਲਿਆਂ ਟੁੱਟਦਾ ਵੜਾ ਜਾਂਦਾ ਇਹਨੇ ਭਾਣਾ ਵੜੀ ਲਈ ਹਣੀ ਦੋਸਤ ਕਿ ਨਹੀਂ ਹਾਂ ਮੁਰ ਕੇ ਹੋਰੋ ਵੀ ਕਰ ਲਿੰਦੀ ਓਏ ਆਮ ਵਪਾਰੀ 10-15000 ਵੱਧ ਮੰਗਦੇ ਆਪਾਂ ਉਹ ਲਈ ਹਜ਼ਾਰ ਦੇ ਜਾਂ ਤਰਾ ਆਪਾਂ ਦੇ ਪਤਾ ਬ੍ਰਿਹਮ ਗੱਲ ਗਈ ਆਪਾਂ ਤੇ ਆਪਣਾ ਹਾਕ ਰੱਖ ਕੇ ਮੰਗਣੀ ਜਿੰਨਾ ਕਾ ਚਲੋ ਆਪਾਂ ਨਹੀਂ ਮਿਲ ਜੀ ਵਿੱਚੋਂ ਉਸ ਹਿਸਾਬ ਨਾਲ ਆਪਾਂ ਮੰਗਣੀ ਚਲੋ ਕਹਿ ਦੇ ਦੀਆਂ ਤੇ ਬਹੁਤ ਕੁਝ ਕਹਿੰਦੀ ਨਹੀਂ ਆਪਾਂ ਇਹ ਥੋੜਾ ਜੀ ਮੈਂ ਹੁਣ ਜੇ 60 ਦੀਆਂ ਦਾ ਪੈਕ ਵੀ ਮੰਗ ਲਾਂਗੇ 50 ਦੀਆਂ ਦੇ ਲੱਕ ਮੰਗ ਲਾਂਗੇ ਹਾਂ ਇਹ ਭਾਈ ਇਹ ਦਾ ਆਪਾਂ ਜਸਨੋਂ ਵਾਲਾ ਹੀ ਮੁਕਰ ਦੇਣਾ ਮੁੱਲ ਕੋਈ ਲੈਣੀ ਨਾ ਲੈਣੀ ਭੈਣ ਭਰਾ ਅਗਲੇ ਦੇ ਵਾਸਤੇ ਜਿਹੜਾ ਲਿਲੂਗਾ ਇਹ ਨਾ ਇਹ ਜਿਹੜੀ ਹਾਨ ਆਵਣਾ ਆਪਾਂ ਪੂਰੇ 57000 ਦੀ ਦੇ 57000 ਹਾਂਜੀ ਠੀਕ ਹੈ ਜੀ ਆਹ ਤੇ ਖੜੀ ਆ ਗਈ ਨੇ ਗੱਲ ਐਵੇਂ ਨਹੀਂ ਆਪਾਂ ਗੱਲ ਕਰਦੇ ਲਓ ਦੇਖੋ ਮੁੱਲ ਤੇ ਵੀ ਕਿੰਨੇ ਇੱਕ ਵਾਰ ਆਲਾ ਮੰਗਿਆ ਸੀ 75000 ਤੋਂ ਕਮ ਸ਼ੁਰੂ ਕਰਦੇ ਆਪਾਂ ਇਹ ਨੇ ਭਾਜੀ ਆਪਾਂ ਆਫਰ ਹਰ ਰਹੀ ਲਾਉਨੇ ਆ ਫੇਰ ਐਰ ਕੀ ਲਾ ਦਿੰਨੇ ਆ ਪਰ ਗੱਲ ਇਹ ਆ ਵੀ ਜਿਨੇ ਆਪਣੇ ਮੋਲ ਵੀਡੀਓ ਵਾਲੇ ਕੀਤੇ ਦੇ ਵਿੱਚ ਪਹੁੰਚ ਆਪਾਂ ਪਹੁੰਚੂ ਕਰਨੀਆਂ ਜਿਹਨੇ ਵੀਡੀਓ ਦੇ ਵਿੱਚ ਮੋਲ ਕੀਤੇ ਤੇ ਮੈਂ ਲਊਗਾ ਹਾਂ ਠੀਕ ਹੈ ਗੱਲ ਜੇ ਮੁੜ ਕੇ ਜਿਹਨੇ ਮੋਲ ਘਟਾਇਆ ਥੋੜਾ ਬਤਾ ਹਾਂ ਉਹ ਵੀ ਪਹੁੰਚ ਦੀ ਖਤਮ ਉਹ ਆਪ ਦੀ ਆਪ ਗੱਡੀ ਲਿਆਉ ਹਾਂ ਗੱਡੀ ਆਪਿਆ ਮੁੜ ਕੇ ਕਈ ਭੈਣ ਭਰਾ ਸੌਦਾ ਕਰਕੇ ਨਾ ਵੇਲੋਂ ਹਾਂ ਹਾਂ ਮੰਨ ਲਾ ਆਪਾਂ ਮਾਨ ਕਰ ਦਿੰਨੇ 1000 ਰੁਪਏ ਨਾ ਹਾਂ ਮੁੜ ਕੇ ਕਈ ਆ ਦਿੰਦੇ ਪਹੁੰਚ ਵੀ ਕਰ ਦੇ ਨਹੀ ਫੇਰ ਦੋ ਦੋ ਗੱਲਾਂ ਨਹੀਂ ਹੋਣੀ ਤੇ ਇੱਕ ਨਾ ਵਾਲੇ ਪਿਛਲੀ 1000 ਦੀ ਗੱਲ ਹੈ ਜੀ ਆ ਵੀਡੀਓ ਦੇ ਵਿੱਚ ਇੱਕ ਬੰਦੇ ਨੇ ਸ਼ਾਟ ਵੇਖਿਆ ਭੈਣ ਭਰਾਵਾਂ ਦੇ ਸ਼ਾਟ ਆਪਾਂ ਇਧਰੋਂ ਸ਼ੁਰੂ ਕੀਤਾ ਹਾਂ ਹਾਂ ਤੇ ਮੋਲ ਉਧਰੋਂ ਆਪਾਂ ਪਾਇਆ ਹੈ ਮੈਂ ਇਹਦਾ ਛੋਟਾ ਹਾਂ ਉਹਨਾਂ ਇਦਾਂ ਸਮਝ ਕੇ 42000 ਮੈਂ ਦਾ ਅੱਛਾ ਜੀ ਲੀਸੀ ਜੀ ਮੈਂ ਹੈ ਜਿਹੜੀ ਉਹ ਆਗੇ ਇੱਥੇ ਬੰਦੇ ਦੂਰੋਂ ਆਏ ਵਾਹ ਵਾਲੇ ਮੈਨੂੰ ਆਂਦੇ 42000 ਲਲ ਮੈਂ ਆਹ ਪਾਜੀ ਗੱਲ ਇਹ 42 ਮੈਂ ਆਉਂਦਾ ਕੀਤਾ ਵੀ ਵੀਡੀਓ ਸਾਰੀ ਕਰ ਦੇ ਨਾ 42 ਆਪਾਂ ਮਤਲਬ ਕਿਹਾ ਹੀ ਆਪਾਂ ਇਹ ਤੇ ਉਂਗਲ ਰੱਖੇ ਨਹੀਂ ਗਿਆ ਵੀ ਉਂਗਲ ਰੱਖੇ ਨਹੀਂ ਗਿਆ ਮੈਂ ਆਹ ਪਾਹੀ 42000 ਜਿਹੜਾ ਵੀਡੀਓ 'ਚ ਕਿਹਾ ਤੁਸੀਂ ਵੇਖ ਲਓ ਇਹ ਕਰਕੇ ਭੈਣਾ ਭਰਾਵਾਂ ਦੀ ਗੱਡੀ ਇਹ ਬੇਨਤੀ ਆ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੀਕਰ ਸਾਰੀ ਵੇਖਿਆ ਕਰੋ ਹਾਂ ਸ਼ੋਰ ਆਪਾਂ ਇਹਨਾਂ ਕਰਿਆ ਕਰੋ ਸ਼ੋਰ ਪਿਸ਼ੌਰ ਛੋਟੀ ਦੀ ਪਹਿਲੇ ਚੱਲ ਜਾਂਦੀ ਹਾਂਜੀ ਚਲੋ ਕੋਈ ਗੱਲ ਨਹੀਂ ਮੈਂ ਤੇ ਅਹੀਂ ਤੇ ਇਹ ਗੱਲ ਆਉਂਦੇ ਆ ਵੀ ਵੀਡੀਓ ਇੱਕ ਵੇਖਣ ਦਾ ਜਿਹੜੀ ਆ ਇੱਥੇ ਆ ਕੇ ਵੇਖੋ ਹਾਂ ਇਹ ਸਿਰਫ ਵੀਡੀਓ ਤਾਂ ਵਿਖਾਈ ਦੀ ਆ ਆ ਕੇ ਲਓ ਤੇ ਪਹੂ ਆਪਣੀ ਕੋਈ ਨਹੀਂ ਵੱਧੇ ਆ ਜੀ ਹਾਂਜੀ ਹਾਂਜੀ ਬਾਕੀ ਇਹ ਆ ਵੀ ਕੋਈ ਵੀ ਜਿਹੜੀ ਮਰਜ਼ੀ ਮੰਨ ਲੈ ਭੈਣ ਭਰਾ 100 ਕਿਲੋਮੀਟਰ ਤੇ ਕਰ ਆਪਾਂ ਕਰ ਦਾਂਗੇ ਪਹੁੰਚ ਫਰੀ ਇਹ ਭਾਅ ਦੇ ਵਿੱਚ ਜਿਹੜਾ ਭਾਅ ਆਪਾਂ ਕੀਤਾ ਮਤਲਬ ਪਹੁੰਚ ਜੋੜੇ ਦੀ ਕਰਨੀ ਕਿ ਸਿੰਗਲ ਸਿੰਗਲ ਦੀ ਹੈਗੀ ਜੀ ਸਿੰਗਲ ਸਿੰਗਲ ਦੀ ਕਰਦਾ ਕੋਈ ਸਿੰਗਲ ਸਿੰਗਲ ਦੀ ਅੱਜ ਸਿੰਗਲ ਦੀ ਆਫਰ ਲਾਤੀ ਸਿੰਗਲ ਦੀ ਆਫਰ ਲਾਵਾਂਗੇ ਪਰ ਹੋਣੀ ਜੇ ਉਹ ਭਾ ਦੇ ਵਿੱਚ ਜਿਹੜਾ ਆਪਾਂ ਰੇਟ ਵੀਡੀਓ ਵਿੱਚ ਕੀਤਾ ਗਿਆ ਤੇ ਜੇ ਉਹਦਾ ਮਾਨਤਾ ਕਰਾਉਣਾ ਤੇ ਗੱਡੀ ਆਲਦੀ ਹੈ ਠੀਕ ਹੈ ਜੀ ਹਾਂਜੀ ਹਾਂ ਲਓ ਦੋਸਤੋ ਗੱਲ ਵੀਰ ਨੇ ਵਧੀਆ ਕਹਿਤੀ ਆ 100 ਕਿਲੋਮੀਟਰ ਤੱਕ ਪਹੁੰਚ ਹੋਊਗੀ ਜਿਹੜਾ ਵੀ ਕੋਈ ਪਸ਼ੂ ਵੀ ਦੀ ਪੰਜਾਂ ਦਾ ਚ ਜਿਹੜਾ ਪਸ਼ੂ ਖਰੀਦ ਲੂਗਾ ਤੇ ਪਹੁੰਚ ਦੋਸਤੋ ਹੋਣੀ ਜੇ ਜਿਹੜਾ ਮੁੱਲ ਵੀਡੀਓ ਦੇ ਵਿੱਚ ਕੀਤਾ ਗਿਆ ਉਨੇ ਰੇਟ ਦੇ ਵਿੱਚ ਪਹੁੰਚ ਹੋਊਗੀ ਤੇ ਜੇ ਕਿਸੇ ਵੀ ਕੋਈ ਭਾਈ ਰੇਟ ਆਪਾਂ ਖਿੱਚ ਕੇ ਕੀਤੇ ਅੱਗੇ ਆਪਾਂ ਤਾਂ ਨਹੀਂ ਮੰਨੇ ਤੁਸੀਂ ਆਖਿਆ ਵੀ ਆਪਣੇ ਗਾਹ ਵੀ ਜ ਸਾਦੇ ਬਟਾਪਾ ਮੋਰ ਜਿੰਨਾ ਮੰਗਣਾ ਨਾ ਉਹਦੇ ਵਿੱਚੋਂ ਆਪਾਂ ਦੋ ਦੋ ਤਿੰਨ ਤਿੰਨ ਹਜ਼ਾਰ ਛੱਡ ਕੇ ਕੀਤਾ ਛੱਡ ਕੇ ਕੀਤਾ ਹਾਂਜੀ ਹਾਂਜੀ ਜੇ ਕਿਸੇ ਵੀਰੇ ਦੋਸਤੋਂ ਗੱਡੀ ਆਪਣੀ ਨਹੀਂ ਹੈ ਤੇ ਉਹ ਦੋਸਤੋਂ ਜਿਹੜਾ 100 ਕਿਲੋਮੀਟਰ ਦਾ ਕਰਾਇਆ ਉਹ ਫਿਰ ਆਪਾਂ ਨੂੰ ਕਰਾਇਆ ਛੱਡ ਦਾਂਗੇ ਆਪਾਂ ਨੂੰ ਆਹੋ ਜੀ ਜੇ ਕੋ ਗੱਡੀ ਆਪਦੀ ਲੈਊ ਐਨੇ ਭਾ ਦੇ ਵਿੱਚ ਜਿੰਨਾ ਆਪਾਂ ਭਾ ਵੀ ਕਰਾਉਂਦੇ ਨਾ ਵੀਡੀਓ ਕੀਤਾ ਗਿਆ ਸੀ ਇਹ ਆਪਾਂ ਛੋੜ ਕਰ ਦਾਂਗੇ ਠੀਕ ਠੀਕ ਹਾਂਜੀ ਤੇ ਤੋਲ ਭੰਨ ਕਰੂ ਖਰਾਬ ਠੀਕ ਹੈ ਜੀ ਲਓ ਦੋਸਤੋਂ ਪੰਜ ਦਾ ਕਮ ਖਾਇਏ ਜਿਨ੍ਹਾਂ ਦੇ ਵਿੱਚ ਦੋਸਤੋਂ ਇੱਕ ਮਾਜੀ ਟੋਕਰ ਗੱਬਣ ਬਾਕੀ ਦੋਸਤੋਂ ਮੱਝਾਂ ਤਕਰੀ ਸੂਏ ਸਾਰੇ ਪੜੋ ਗੋਟੋ ਇੱਕ ਟਾਈਮ ਦੋ ਟਾਈਮ ਚੋਕੇ ਮਿਲ ਜੀ ਬੱਚੇ ਨੂੰ ਮਨਾ ਦੇ ਚਾਹੇ ਕਰ ਲੈ ਕਰੋ ਐਡਰੈਸ ਤੋਂ ਖਰੀਬੀ ਦਾ ਫਿਰ ਬੋਲ ਦਿੰਦਾ ਪਿੰਡ ਹੈਗਾ ਜੀ ਵੀਰ ਦਾ ਚਾਮਕੇ ਤਹਿਸੀਲ ਤੇ ਜਿਹੜਾ ਸ਼੍ਰੀ ਤਰਨਤਨ ਸਿੰਘ ਨਾਮ ਵੀਰ ਦਾ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਵੀਰ ਆਪਣਾ ਕਰੀਬੇ ਬੋਲ ਦੀ ਫੋਨ ਨੰਬਰ ਹੈਗਾ ਭਾਈ 6284744122 ਹਾਂਜੀ 6284744122 ਬਾਕੀ ਹੱਥ ਜੋੜ ਕੇ ਉਹ ਬੇਨਤੀ ਜੇ ਵੀ ਸ਼ੁਰੂ ਨੂੰ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੀਕਰ ਵੇਖੋ ਦੇਖੋ ਜੀ ਪਰਿਵਾਰ ਦੇ ਵਿੱਚ ਬੈਠ ਕੇ ਵੇਖੋ ਠੀਕ ਹੈ ਜਿਹੜਾ ਡੰਗਰ ਚੱਲਦਾ ਵਾ ਉਹ ਲੋ ਠੀਕ ਹੈ ਤੇ ਆਪਦੀ ਤਸਲੀ ਕਰਕੇ ਖੜੋ ਠੀਕ ਹੈ ਤੋਂ ਵੀ ਭਾਜੀ ਆਪਣੇ ਰਾਇਆਂ ਨੂੰ ਘੰਟਾ ਆਲੇ ਘੰਟੇ ਤੇ ਆਪਾਂ ਇਹਨਾਂ ਨੂੰ ਕੋਈ ਨਹੀਂ ਕਰਦੇ ਹਾਂ ਹਾਂਜੀ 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 ਠੀਕ ਹੈ ਜੀ ਠੀਕ ਹੈ ਜੀ ਤੇ ਆਪਦਾ ਕੋਈ ਗੱਲ ਨਹੀਂ ਜੀ ਵੇਖ ਕੇ ਕਰੋ ਠੀਕ ਹੈ ਧੰਨਵਾਦ ਸੁਰੜਾ ਬੜੀ ਵਧੀਆ ਬਸ